ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਧਾਨ ਸਭਾ ਹਲਕਾ ਇੰਚਾਰਜ ਖਡੂਰ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ, ਮਨਤਾਰ ਸਿੰਘ ਜੀ ਬਰਾੜ ਸਾਹਿਬ, ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ, ਗੁਰਤੇਜ ਸਿੰਘ ਜੀ ਢਿੱਲੋਂ, ਸੂਬਾ ਸਿੰਘ ਜੀ ਬਾਦਲ ਤੇ ਸ਼ੇਰ ਸਿੰਘ ਜੀ ਮੰਡ, ਜਿਨ੍ਹਾਂ ਨੇ ਇਸ ਹਲਕੇ ਦੇ ਵਿੱਚ ਆਣ ਕੇ ਸਾਡੇ ਕੋਲ ਰਿਪੋਰਟਾਂ ਲਈਆਂ ਤੇ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜੀ ਆ ਇੱਥੇ ਜਿਹੜੀ ਹੜ੍ਹ ਪੀੜਤ ਕਿਸਾਨ ਨੇ, ਲੋਕ ਨੇ, ਉਹਨਾਂ ਵਾਸਤੇ ਹੜ੍ਹ ਪੀੜਤ ਸਮੱਗਰੀ ਭੇਜੀ ਜਾਊਗੀ। ਉਹਨਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਹਲਕਾ ਖਡੂਰ ਸਾਹਿਬ 'ਚ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਚਾਰਾ ਭੇਜਿਆ ਵਾ, ਪੰਜ ਹਜ਼ਾਰ ਲੀਟਰ ਜਿਹੜਾ ਵਾ ਉਹ ਡੀਜ਼ਲ ਭੇਜਿਆ ਵਾ। ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਹਲਕੇ ਮੇਰੇ ਦੇ ਵਿੱਚ ਜਿੱਥੇ ਜਿੱਥੇ ਲੋੜ ਆ, ਉੱਥੇ ਉੱਥੇ ਮੈਂ ਜਿਹੜਾ ਉਹ ਤੇਲ ਜਿਹੜਾ ਤਕਸੀਮ ਕਰ ਰਿਹਾ ਵਾਂ। ਇੱਥੇ ਹੀ ਬਸ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜ਼ਿਮੀਂਦਾਰਾਂ ਦੀਆਂ ਫਸਲਾਂ ਤਬਾਹ ਹੋਣ ਤੋਂ ਬਾਅਦ ਚਾਰ ਚਾਰ ਪੰਜ ਪੰਜ ਫੁੱਟ ਰੇਤ ਚੜ ਗਈ ਆ, ਉਹਨੂੰ ਵੀ ਜਦੋਂ ਸਾਫ਼ ਕਰਨਾ ਵਾ, ਟਰੈਕਟਰ ਲੱਗਣੇ ਆ, ਉਹਨਾਂ 'ਚ ਵੀ ਡੀਜ਼ਲ ਪੈਣਾ ਵਾ, ਉਹ ਵੀ ਡੀਜ਼ਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਊਗਾ। ਹੋਰ ਵੀ ਕਿਤੇ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਲੋੜ ਹੋਵੇ, ਹਰ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇਹ ਖੇਤਰੀ ਪਾਰਟੀ ਪੰਜਾਬ ਦੇ ਲੋਕਾਂ ਨਾਲ ਖੜੀ ਆ। ਔਰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਮਿਆਂ ਦੇ ਵਿੱਚ ਹੜ੍ਹ ਪੀੜਤ ਪੰਜਾਬ ਵਾਸੀਆਂ ਦੀ ਮਦਦ ਕੀਤੀ ਆ, ਅਸੀਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਧੁੰਦਾ, ਮਾਨਕ ਦੇ ਕੇ ਅਤੇ ਭੈਲ ਪਿੰਡ ਵਾਸਤੇ ਜਿਹੜਾ ਇੱਥੇ ਤੇਲ ਦੇਣ ਵਾਸਤੇ ਆਏ ਆ ਸੰਗਤਾਂ, ਤਿੰਨਾਂ ਪਿੰਡਾਂ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਵਾ। ਮੈਂ ਸਮਝਦਾ ਵਾਂ ਕਿ ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਵਾ, ਸਰਕਾਰਾਂ ਨਹੀਂ ਪੂਰੀਆਂ ਕਰ ਸਕਦੀਆਂ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਤਕੜੇ ਹੋ ਕੇ ਲੱਗੇ ਨੇ। ਸਰਕਾਰ ਦੇ ਇੱਕ ਅਫਸਰ ਨੇ, ਇੱਕ ਐਮਐਲਏ ਨੇ ਆਣ ਕੇ ਅੱਜ ਤੱਕ ਜਿਹੜਾ ਇਹਨਾਂ ਦਾ ਕੋਈ ਵੀ ਪਤਾ ਨਹੀਂ ਲਿਆ, ਕੋਈ ਰਾਹਤ ਸਮੱਗਰੀ ਦੀ ਕੀ ਦੇਣੀ ਸੀ, ਇਹਨਾਂ ਨੂੰ ਹੌਸਲਾ ਤੱਕ ਵੀ ਨਹੀਂ ਦਿੱਤਾ। ਅਸੀਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਦਿਨ ਰਾਤ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ ਤੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵਾਸਤੇ ਉਹਨਾਂ ਨੇ ਬਹੁਤ ਸਮੱਗਰੀ ਭੇਜੀ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।